ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਲਈ ਦੂਜਾ ਸੂਆ ਤਾਜੀ ਸੂਈ ਵਹਿੜ ਲੈ ਕੇ ਆਏ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਕਿ ਜਿਹੜੇ ਮੇਰੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਇਦਾਂ ਦੀ ਹੋਰ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸ਼ੁਰੂ ਕਰਦੇ ਹਾਂ ਜੀ ਇਸ ਵਹਿੜ ਤੋਂ। ਫੇਸ ਕੁਆਲਿਟੀ ਦੇਖ ਕੇ ਚੈੱਕ ਕਰ ਸਕਦੇ ਹੋ। ਦੂਜਾ ਸੂਆ ਕਨਫਰਮ ਵਹਿੜ, ਪਿੱਛੇ ਬੱਚਾ ਵੱਛੀ, ਬਹੁਤ ਚੰਗੀ ਵੱਛੀ ਹੈ। ਥਣ ਲੇਵਾ ਤੁਹਾਨੂੰ ਦੇਖ ਕੇ ਚੈੱਕ ਕਰਾ ਦਿੰਨੇ ਆ। ਬਹੁਤ ਸੋਹਣਾ ਥਣ ਲੱਗਾ, ਹੱਥੀਂ ਚਵਾਈ ਵਾਲਾ। ਇਸ ਟਾਈਮ ਜਿਹੜਾ ਚੋਣ ਵਾਲਾ ਦੁੱਧ ਅਠਾਰਾਂ ਕਿਲੋ ਹਾਜ਼ਰ ਆ, ਚੌਵੀ ਪੱਚੀ ਕਿਲੋ ਦੁੱਧ ਬੜੇ ਆਰਾਮ ਨਾਲ ਦਊਗੀ। ਸਾਈਡ ਨੂੰ ਜਾਂਦੀ ਦੀ ਅਡਰ ਦੀ ਬਣਤਰ ਦੇਖ ਲਿਓ, ਬਹੁਤ ਸੋਹਣਾ ਅਡਰ ਆ ਵਹਿੜ ਦਾ। ਇਸ ਸਾਈਡ ਤੋਂ ਥਣ ਦੇਖ ਸਕਦੇ ਹੋ, ਬਹੁਤ ਸੋਹਣਾ ਥਣ ਲੱਗਾ, ਪੋਲੀ ਰੂੰ ਵਰਗੀ ਚਵਾਈ ਦੀ ਵਹਿੜ। ਅਠਾਰਾਂ ਕਿਲੋ ਦੁੱਧ ਚੋਣ ਵਾਲਾ, ਚੌਵੀ ਪੱਚੀ ਕਿਲੋ ਦੁੱਧ ਦੇ ਦੂ। ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ, ਨੰਬਰ ਆਪਾਂ ਬੋਲ ਦਿੰਦੇ ਛਿਹੱਤਰ ਪੰਜ ਅਠੱਤਰ ਛਿਆਸੀ ਅੱਠ ਚੌਂਤੀ, ਛਿਹੱਤਰ ਪੰਜ ਅਠੱਤਰ ਛਿਆਸੀ ਅੱਠ ਚੌਂਤੀ, ਇਸ ਨੰਬਰ ਤੇ ਸੰਪਰਕ ਕਰ ਲਿਓ। ਪਿੰਡ ਕੋਟ ਕਰੋੜ ਖੁਰਦ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਤਲਵੰਡੀ ਭਾਈ ਸੰਧਾਂ ਵਾਲੀ। ਰੇਟ ਦੀ ਗੱਲ ਕਰੀਏ ਤਾਂ ਰੇਟ ਵਹਿੜ ਦਾ ਜਾਇਜ਼ ਆ, ਅਠੱਤਰ ਹਜ਼ਾਰ ਰੁਪਈਆ ਕਰਦੇ ਆ, ਥੋੜ੍ਹਾ ਘਣਾ ਮਾਣ ਤਾਣ ਹੋਊਗਾ। ਸੰਪਰਕ ਕਰ ਲਿਓ। ਧੰਨਵਾਦ ਜੀ, ਬਣੇ ਰਹੋ ਆਪਣੇ YouTube channel ਨਾਲ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ। ਧੰਨਵਾਦ।